ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਹਾਨੂੰ ਦੱਸ ਦਈਏ ਕਿ 1 ਤਰੀਕ ਤੋਂ ਬਾਅਦ ਜਿਹੜੇ ਕਿ ਬੱਬੂ ਮਾਨ ਦੇ ਫੈਨਸ ਨੇ, ਉਹ ਵੀ ਬੱਬੂ ਮਾਨ ਨੂੰ ਟਰੋਲਿੰਗ ਕਰਨਾ ਸ਼ੁਰੂ ਕਰ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਮੁੰਡੇ ਵੱਲੋਂ ਬੱਬੂ ਮਾਨ ਨੂੰ ਤਿੱਖੇ ਜਿਹੜੇ ਕਿ ਉਹ ਸਵਾਲ ਪੁੱਛੇ ਗਏ ਨੇ। ਆਖਿਰਕਾਰ ਬੱਬੂ ਮਾਨ ਦੇ ਉਸ ਸ਼ੋਅ ਦੇ ਵਿੱਚ ਕੀ ਕੁਝ ਹੋਇਆ ਸੀਗਾ ਅਤੇ ਕਿੰਨੇ ਲੋਕ ਜਿਹੜੇ ਕਿ ਉਹ ਸ਼ੋਅ ਦੇਖਣ ਪਹੁੰਚੇ ਸੀਗੇ, ਅਤੇ ਅਸੀਂ ਤੁਹਾਨੂੰ ਜਿਹੜੇ ਮੁੰਡੇ ਦੀ ਵੀਡੀਓ ਦਿਖਾਉਣ ਜਾ ਰਹੇ ਹਾਂ, ਤੁਸੀਂ ਆਪ ਉਸ ਵੀਡੀਓ ਦੇ ਵਿੱਚ ਸੁਣ ਸਕਦੇ ਹੋ ਕਿ ਉਹਨੇ ਬੱਬੂ ਮਾਨ ਨੂੰ ਕਿਉਂ ਇਹ ਸਵਾਲ ਪੁੱਛੇ ਨੇ ਅਤੇ ਬੱਬੂ ਮਾਨ ਨੂੰ ਵੀ ਇਹ ਵੀਡੀਓ ਦੇਖ ਕੇ ਜਿਹੜੇ ਕਿ ਜਵਾਬ ਦੇਣੇ ਚਾਹੀਦੇ ਨੇ ਉਸ ਮੁੰਡੇ ਨੂੰ, ਕਿਉਂਕਿ ਵੀਡੀਓ ਦੇ ਵਿੱਚ ਉਸ ਮੁੰਡੇ ਨੇ ਬੱਬੂ ਮਾਨ ਨੂੰ ਇਹ ਵੀ ਕਿਹਾ ਆ ਕਿ ਜਿਹੜੇ ਸਵਾਲ ਮੈਂ ਤੁਹਾਨੂੰ ਪੁੱਛੇ ਨੇ, ਉਹਨਾਂ ਦਾ ਮੈਨੂੰ ਜਵਾਬ ਵੀ ਚਾਹੀਦਾ ਆ। ਕਿ ਬੱਬੂ ਮਾਨ ਉਸ ਮੁੰਡੇ ਦੇ ਸਵਾਲਾਂ ਦਾ ਜਵਾਬ ਦੇਵੇਗਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ? ਤੁਸੀਂ ਜ਼ਰੂਰ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ ਅਤੇ ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੇ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਗੱਲ ਕਰਾਂਗੇ ਦਿੜਬੇ ਕੱਪ ਦੀ, ਜਿਹੜਾ ਰਾਤ ਹੋਇਆ। ਮੇਰਾ ਯਾਰ ਦੋਸਤ ਕਾਫੀ ਕੱਟੜ ਫੈਨ ਆ ਉਹਦਾ। ਚੱਲ ਹਰ ਇੱਕ ਦੀ ਆਪਣੀ ਆਪਣੀ, ਹਨਾ, ਕੋਈ ਕਿਸੇ ਨੂੰ ਪਸੰਦ ਕਰਦਾ, ਕੋਈ ਕਿਸੇ ਨੂੰ ਪਸੰਦ ਕਰਦਾ। ਤੇ ਫਿਰ ਮੈਂ ਉਹਦੀਆਂ ਕਲਿੱਪਾਂ ਜਿਹੀਆਂ ਦੇਖੀਆਂ, ਉਹਨੇ ਸਟੇਟਸ ਪਾਇਆ ਸੀ, ਉਹ 'ਚ ਉਹ ਖੜ ਕੇ ਕਹਿ ਰਿਹਾ ਹੈਗਾ ਕਿ ਇਸੇ ਨੂੰ ਅਗਰ ਗਾਣਾ ਕਹਿਣੇ ਹੋ, ਮੈਂ ਤਾਂ ਕਹਿਣਾ ਵੀ ਨਸੀਹਤ ਵਾਲੇ ਗਾਣੇ ਦਿੱਤੇ ਜਾਣ। ਕਿਹੜੇ ਨਸੀਹਤ ਵਾਲੇ ਗਾਣੇ ਕੱਢੇ ਸੱਜਣਾ? ਹੈਂ, ਉਹ ਵੀ ਗੰਨੇ 'ਚ ਆ ਜੀਂ, ਜਾਂ ਫਿਰ ਰਾਤ ਨੂੰ ਮਿਲਣ ਆਈਂ, ਜਾਂ ਕਦ ਪਿਆਰ ਹੋ ਗਿਆ ਦੀ ਜਿਹੜੀ ਵੀਡੀਓ ਅੱਜ ਤੋਂ ਕਿੰਨੇ ਸਾਲ, ਮੈਨੂੰ ਲੱਗਦਾ 20-22 ਸਾਲ ਪਹਿਲਾਂ ਦੀ ਘੱਟੋ ਘੱਟ ਹੋਣੀ, ਟਾਈਮ ਤਾਂ ਮੇਰੇ ਯਾਦ ਨਹੀਂ। ਉਹ ਕਿਹੜੇ ਨਸੀਹਤ ਵਾਲੇ ਗਾਣੇ ਸੀ ਤੇਰੇ? ਉਹਨੇ ਤਾਂ ਕਦੇ ਨਹੀਂ ਕਿਸੇ ਨੂੰ ਐ ਤੰਬੂ 'ਚ ਬੁਲਾ ਕੇ ਜੱਫੀਆਂ ਪਾਈਆਂ ਜਿਵੇਂ ਤੂੰ ਪਾਈ ਜਾਂਦਾ ਸੀ। ਨਾਲੇ ਉਹ ਹੁਣ ਹੈ ਨੀ ਗਾ, ਸਟੇਜ ਤੇ ਖੜ ਕੇ ਤੂੰ ਕਰੀ ਜਾਂਦਾ, ਐ ਕਰਦਾ, ਬਾਹ ਕਰਦਾ, ਉਹਦੇ ਹੁੰਦੇ ਤਾਂ ਤੇਥੋਂ ਚੂੰ ਨੀ ਨਿਕਲੀ। ਇੱਕ ਗਾਣਾ ਕੱਢਿਆ ਸੀ ਤੈਂ ਤੇ ਉਹਨੇ ਤੈਨੂੰ ਠੋਕ ਠੋਕ ਰੱਖਿਆ, ਤੇਰੀਆਂ ਜੂੰਡੇ ਤੱਕ ਖਿਲਾਰਤੇ ਸੀ ਉਹਨੇ। ਉਦੋਂ ਤੂੰ ਕਿਉਂ ਨਾ ਬੋਲਿਆ ਬਾਬੇ? ਪਤਾ ਸੀ ਨਾ ਤੈਨੂੰ ਵੀ ਕੋਈ ਟੱਕਰ ਆ। ਹੁਣ ਤੂੰ ਕਰੀ ਜਾਣਾ, ਐ ਹੋ ਜੂ, ਬਾਹ ਹੋ ਜੂ, ਫਲਾਨਾ ਹੋ ਜੂ, ਜੇ ਤੁਸੀਂ ਇਹਨਾਂ ਨੂੰ ਗਾਣੇ ਕਹਿਣੇ ਹੋ ਤਾਂ ਇਹੋ ਜਿਹੇ ਕੱਢ ਦਾਂਗੇ, ਤਿਆਰ ਹੋ ਜਾਓ। ਉਹਦੇ ਹੁੰਦੇ ਕਹਿੰਦਾ, ਫਿਰ ਤੈਨੂੰ ਦੱਸ ਦੇ ਪਤਾ ਵੀ ਉਹ ਵੀ ਕੀ ਚੀਜ਼ ਸੀ। ਨਾਲੇ ਕੋਈ ਚੱਕਰ ਨਹੀਂ, ਤੇਰੇ ਕੋਲ ਹੈ, ਹੁਣ ਉਹਦਾ ਗਾਣਾ ਖਾ ਕੇ ਹਟਿਆ, ਤੇਰੀ ਵੀ ਆ ਚਾਰ ਪੰਜ ਗਾਣੇ ਆਏ ਸੀਗੇ, ਤੂੰ ਦੇਖ ਲੈ ਸਾਰਿਆਂ ਦਾ ਹਿਸਾਬ ਲਾ ਲੈ ਵੀ ਤੇਰੇ ਸਾਰੇ ਓਨੇ ਚੱਲੇ ਜਾਂ ਉਹਦਾ ਇਕੱਲੇ ਦਾ ਓਨਾ ਇੱਕ ਗਾਣਾ ਚੱਲਿਆ ਹੋਇਆ। ਬਾਕੀ ਕੋਈ ਨਹੀਂ, 4-5 ਮਹੀਨੇ ਹੈਗੇ ਤੇਰੇ ਲਈ ਪਏ ਨੇ ਹਜੇ। ਉਹਦਾ ਸਾਲ 'ਚ ਦੋ ਗਾਣੇ ਆਉਂਦੇ ਹੁੰਦੇ ਨੇ, ਕੋਈ ਨਹੀਂ, ਲਾ ਲਾ ਜਿੰਨਾ ਜ਼ੋਰ ਲਾਉਣਾ, ਜਿੰਨਾ ਜ਼ੋਰ ਲਾਉਣਾ ਲਾ ਲਾ। ਠੀਕ ਆ, ਕਰ ਲਾ ਗਾਣਾ ਤਿਆਰ। ਫਿਰ ਜਿੱਦੇ ਉਹਦੇ ਪਿਓ ਨੇ ਉਹਦਾ ਪੋਸਟਰ ਪਾਤਾ, ਸਿੱਧੂ ਦੇ ਡੈਡੀ ਨੇ ਪੋਸਟਰ ਪਾਤਾ ਉਹਦਾ, ਉਹਦੇ ਬਰੋਬਰ ਪੋਸਟਰ ਪਾ ਦੀਂ, ਫਿਰ ਲੱਗ ਜੂ ਪਤਾ ਫਿਰ ਗਾਣਾ ਕਿੱਧਰ ਨੂੰ ਚੱਲਦਾ ਹੈ, ਵੀ ਤੇਰਾ ਚੱਲਦਾ ਕਿ ਉਹਦੇ। ਦਿੱਲੀ ਤੋਂ ਦਿੱਲੀ ਲਾਸਟ ਤੇਰੀ ਰੇਂਜ ਦਿੱਲੀ ਤੱਕ ਹੈ, ਤੇ ਦਿੱਲੀ ਤੋਂ ਪਰਲੇ ਪਾਰ ਨਹੀਂ ਤੈਨੂੰ ਕੋਈ ਸੁਣਦਾ, ਸਮਝ ਗਿਆ? ਜੇ ਤੇਰਾ ਬਾਹਰਲੀਆਂ ਕੰਟਰੀਆਂ 'ਚ ਸੁਣਨ ਲੱਗਦੇ ਆ ਤੇ ਤੇਰੀਆਂ ਉਹੀ ਜਿਹੜੀਆਂ ਲੀਰਾਂ ਫਕੀਰਾਂ ਉਹੀ ਤੈਨੂੰ ਸੁਣਨ ਜਾਂਦੀਆਂ ਨੇ।
ਤੇ ਉਹ ਪਤਾ ਤੈਨੂੰ ਵੀ ਆ ਉਹਨੂੰ ਗੋਰੇ ਕਾਲੇ ਸੌਂਦੇ ਆ, ਡਰੇਕ ਵਰਗੇ ਉਹਦੀਆਂ ਟੀ-ਸ਼ਰਟਾਂ ਪਾ ਕੇ ਆਉਂਦੇ ਆ, ਗੋਰੇ ਕਾਲੇ, ਤੂੰ ਦੇਖਿਆ ਹੋਣਾ, ਪਤਾ ਤੈਨੂੰ ਵੀ ਆ ਸਾਰਾ ਕੁਝ। ਹੁਣ ਇੱਥੇ ਕੱਲਾ ਖੜ ਕੇ ਬੈਂ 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 ਕਰੀ ਚੱਲ, ਕਰੀ ਚੱਲ, ਜਿੰਨੀ ਮਰਜ਼ੀ ਕਰੀ ਚੱਲ। ਤੂੰ ਕਰੀ ਜਾ ਦਿੜਬੇ ਕੱਪ ਤੇ ਮੈਂ ਇੰਨੇ ਸਾਲਾਂ ਦਾ ਆਉਣਾ, ਮੈਂ ਲਗਾਤਾਰ ਆਉਣਾ। ਆ ਜਿਹੜਾ ਤੇਰਾ 2.5-3 ਸਾਲ ਦਾ ਗੈਪ ਪਿਆ ਨਾ ਦਿੜਬੇ ਕੱਪ ਦਾ, ਉਹਦੇ ਪੈਰੋਂ ਹੀ ਪਿਆ ਸੱਜਣਾ, ਸਮਝ ਗਿਆ? ਉਹ ਹੁੰਦਾ ਗੱਲ ਹੀ ਕੁਛ ਹੋਰ ਹੋਣੀ। ਉਹ ਯਾਰ ਦੁਨੀਆ ਤੇ ਨਹੀਂ ਹੈਗਾ, ਫੇਰ ਵੀ ਉਹਨੇ ਤੇਰੀ ਧੁੱਕੀ ਕੱਢੀ ਪਈ ਐ, ਇਹ ਗੱਲ ਤੈਨੂੰ ਮੰਨਦਾ। ਜਦੋਂ ਵੀ ਉਹ ਪੋਸਟਰ ਪਾਉਂਦਾ ਕਿਸੇ ਗਾਣੇ ਦਾ, ਉਹਦਾ ਪੋਸਟਰ ਆਉਂਦਾ, ਧੜਕ ਤਾਂ ਤੇਰੇ ਦਿਲ 'ਚ ਵੀ ਰਹਿੰਦਾ ਵੀ ਕਿਤੇ ਇਹ 'ਚ ਫੇਰ ਨਾ ਮੇਰੇ ਜੁੰਡੇ ਖਿਲਾਰੇ ਪਏ ਹੋਣ। ਪਤਾ ਹੀ ਨਹੀਂ ਹਜੇ ਉਹਦਾ ਕੀ ਕੁਛ ਹੋਇਆ ਪਿਆ, ਕੀ ਕੁਛ ਬਣਿਆ ਪਿਆ।